ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਭਰਾਵੋ, ਅੱਜ ਕਰੋ ਸ਼ੌਂਕ ਇੱਕ ਘਰ ਦੀ ਨਸਲ ਦਾ। ਇਹ ਭਰਾਵੋ ਆਪਣੇ ਕਬੂਤਰ ਆ ਜਿਹੜੇ ਇੱਕੋ ਤਰੀਕੇ ਦੇ ਸਾਰੇ ਹੀ ਬੱਚੇ ਨਿਕਲਦੇ ਤਕਰੀਬਨ। ਠੀਕ ਹੈ ਜੀ। ਇਹ ਸਾਰੇ ਬੱਚੇ ਆ ਜਿਹੜੇ ਇੱਕੋ ਹੀ ਤਰੀਕੇ ਦੇ ਨਿਕਲਦੇ ਆ ਜ਼ਿਆਦਾਤਰ। ਬਾਕੀ ਥੋੜ੍ਹਾ ਜਿਹਾ ਆਵਾਜ਼ ਦੇ ਵਿੱਚ ਫਰਕ ਪੈ ਗਿਆ ਤਾਂ ਦੇਖ ਕੇ ਕਾਫੀ 1 ਘੰਟਾ ਧੌਣ ਤਾਂਹ ਹੀ ਰੱਖੀ ਆ। ਕਾਲਾ ਚੀਨਾ ਕਬੂਤਰ ਜਿਹੜਾ ਉੱਡ ਗਿਆ ਸੀਗਾ, ਵੀਡੀਓ ਲੱਗਾ ਸੀ ਬਣਾਉਣ ਤੇ ਹੱਥੋਂ ਨਿਕਲ ਗਿਆ। ਤੇ ਉਡਾਇਆ ਵੀ ਹੈ ਨੀ ਗਾ, ਪਹਿਲਾਂ ਇੱਕ ਅੱਧੀ ਵਾਰੀ ਉਡਾਇਆ ਸੀਗਾ। ਤੇ ਉਹ ਛਤਰੀ ਭੜਕਾਉਂਦਾ ਪਿਆ ਸੀਗਾ ਤੇ ਪਰ ਆ ਗਿਆ। 10 ਪਰ ਸਾਫ਼ ਹੋ ਗਿਆ ਖੁੱਡੇ ਦੇ ਵਿੱਚ ਹੀ, ਪਰ ਛਤਰੀ ਤੇ ਆ ਗਿਆ ਸਿੱਧਾ ਹੀ। ਇਹ ਵੀ ਦੋਵੇਂ ਭਰਾ ਆ ਸਕੇ। ਉਹ ਜਿਹੜੇ ਦੂਸਰੇ ਆ, ਉਹ ਵੀ ਇਹਨਾਂ ਦੇ ਭਰਾ ਹੀ ਆ, ਪਰ ਅਗਲੀ ਪਿਛਲੀ ਝੋਲ ਦੇ। ਤੇ ਉਹ ਵੀ ਸਗੇ ਭਰਾ ਆ, ਦੇਖੋ ਇੱਕੋ ਜਿਹੇ ਬਣਨਗੇ ਤਕਰੀਬਨ। ਤੇ ਇੱਕ ਕਾਲਾ ਚੀਨਾ ਬੱਚਾ ਜਿਹੜਾ ਉਹ ਵਿੱਚ ਖੁੱਡੇ ਦੇ ਪਲਦਾ ਪਿਆ ਆ। ਤੇ ਜਿਹੜਾ ਚਿੱਟਾ ਬੱਚਾ ਨਿਕਲਣਾ ਸੀਗਾ, ਉਹ ਵਾਲਾ ਆਂਡਾ ਜਿਹੜਾ ਆ ਖਰਾਬ ਹੋ ਗਿਆ ਸੀ ਭਰਾਵੋ। ਤੇ ਇੱਕੋ ਹੀ ਬੱਚਾ ਇੱਕ ਕਾਲਾ ਚੀਨਾ ਹੋਰ ਬਚਿਆ। ਇਹਦੇ ਜਿਹੜੇ ਮਾਂ ਬਾਪ ਨੇ, ਉਹ ਨੇ ਖੱਟੀਆਂ ਅੱਖਾਂ ਦੇ। ਤੇ ਜਿਹੜੇ ਵੱਡੇ ਦਿਖਾਏ ਤੁਹਾਨੂੰ ਮੈਂ, ਉਹ ਦੋਵੇਂ ਚਿੱਟੀਆਂ ਅੱਖਾਂ ਦੇ ਆ। ਤੇ ਬਾਕੀ ਆਹ ਕਾਲਾ ਚੀਨਾ ਵੀ ਚਿੱਟੀਆਂ ਦਾ ਆ ਤੇ ਆਹ ਜਿਹੜਾ ਲੱਗਦਾ ਖੱਟੀਆਂ ਦਾ ਨਿਕਲੂਗਾ, ਰਿੰਗ ਬਣ ਗਈ ਇਹਦੀ ਅੱਖ ਦੇ ਵਿੱਚ। ਬਾਕੀ ਇਹ ਉਡਾ ਕੇ 2-2, 3-3 ਘੰਟੇ ਰੋਕ ਲਏ ਆ ਇਹ ਦੋਵੇਂ ਬੱਚੇ, ਤੇ ਦੂਸਰੇ ਦੋਵੇਂ ਬਰੀਡਿੰਗ ਵਿੱਚ ਪਾਏ ਆਪਾਂ ਨੇ। ਹਾਲੇ ਪਾਏ ਤੇ ਨਹੀਂ ਗੇ, ਰੋਕ ਲਏ ਆ ਬਰੀਡਿੰਗ ਵਾਸਤੇ। ਠੀਕ ਹੈ ਜੀ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਭਰਾਵੋ ਦਾਣੇ ਦੇ ਉੱਪਰ। ਦਾਣਾ ਕਿਵੇਂ ਪਾਉਣਾ ਕਬੂਤਰਾਂ ਨੂੰ, ਕਦੋਂ ਪਾਉਣਾ, ਕਿਹੜਾ ਪਾਉਣਾ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਪ੍ਰੋਸੈਸ ਬਹੁਤ ਜ਼ਿਆਦਾ ਲੰਬਾ ਆ, ਠੀਕ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਭਰਾਵਾਂ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਆ ਕਿ ਬਾਰ-ਬਾਰ ਮੋੜ ਘੇੜ ਕੇ ਉਹੀ ਗੱਲਾਂ ਆ ਜਾਂਦੀਆਂ ਆ। ਜਿਹੜਾ ਭਰਾ ਆਪਣੇ ਕਬੂਤਰ ਲੈ ਕੇ ਗਿਆ ਸੀਗਾ ਤੇ ਆਪਾਂ ਨੇ ਫੜ ਲਿਆ ਉਹਦੇ ਕੋਲੋਂ, ਆਪਣੇ ਕਬੂਤਰ ਵਾਪਸ ਮਿਲ ਗਏ ਆਪਾਂ ਨੂੰ, ਠੀਕ ਆ ਜੀ। ਤੇ ਉਸ ਵਿਸ਼ੇ ਦੇ ਉੱਪਰ ਆਪਾਂ ਨੂੰ ਫੋਨ ਆਉਂਦੇ ਪਏ, ਉਸ ਦੇ ਪਿੰਡ ਦੇ ਵਿੱਚੋਂ ਆਉਂਦੇ ਪਏ ਆ ਕਿ ਬੰਦਾ ਫੜਾਉਣ ਵਿੱਚ ਮਦਦ ਕਰ ਦਿੰਦੇ ਆ ਤੁਹਾਡੀ, ਦੱਸੋ ਕਦੋਂ ਫੜਨਾ, ਕਿੱਥੇ ਫੜਨਾ, ਕੀ ਕਰਨਾ। ਉਹ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਾਂ ਨੇ ਹੁਣ ਉਹਨੂੰ ਨਹੀਂ ਗਾ ਫੜਨਾ, ਠੀਕ ਆ ਜੀ। ਆਪਣੇ ਕਬੂਤਰ ਵਾਪਸ ਮਿਲ ਗਏ, ਆਪਣਾ ਮਸਲਾ ਹੱਲ ਹੋ ਗਿਆ, ਸਾਡਾ ਉਹਦੇ ਨਾਲ ਹੁਣ ਕੋਈ ਵੀ ਲੈਣ ਦੇਣ ਨਹੀਂ ਗਾ, ਠੀਕ ਆ ਜੀ। ਸਿਰਫ ਇੱਕ ਕਬੂਤਰਾਂ ਦੀ ਗੱਲ ਸੀਗੀ, ਉਹ ਵੀ ਪੰਜ ਕਬੂਤਰਾਂ ਦੀ, ਜੋ ਕਿ ਉਹ ਮੈਂ ਘਰ ਵੀ ਨਹੀਂ ਲਿਆਂਦੇ, ਜਿਹੜੇ ਭਰਾਵਾਂ ਨੇ ਉਹਦੇ ਕੋਲ ਜਾ ਕੇ ਵਾਪਸ ਲਏ ਤੇ ਉਹਨਾਂ ਨੂੰ ਹੀ ਦੇ ਦਿੱਤੇ ਆ, ਠੀਕ ਆ। ਕੋਈ ਵੱਡੀ ਗੱਲ ਨਹੀਂ ਸਾਡੇ ਵਾਸਤੇ ਇਹ ਵਾਲੀ, ਸਿਰਫ ਉਹਨੂੰ ਇੱਕ ਵਾਰੀ ਫੜਨਾ ਜ਼ਰੂਰੀ ਸੀਗਾ ਤੇ ਕਬੂਤਰ ਵਾਪਸ ਲੈਣੇ ਜ਼ਰੂਰੀ ਸੀਗੇ। ਉਹਨੂੰ ਦੱਸਣਾ ਜ਼ਰੂਰੀ ਸੀਗਾ ਕਿ ਬੰਦੇ ਪਿੱਛਾ ਵੀ ਕਰ ਲੈਂਦੇ ਆ ਤੇ ਪਹੁੰਚ ਜਾਂਦੇ ਆ, ਠੀਕ ਆ। ਹੋਰ ਸਾਡਾ ਹੁਣ ਉਹਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਗਾ। ਇਸ ਵਿਸ਼ੇ ਦੇ ਉੱਪਰ ਆਪਾਂ ਨੂੰ ਕੋਈ ਵੀ ਭਰਾ ਫੋਨ ਨਾ ਕਰੇ ਹੁਣ, ਠੀਕ ਆ, ਤੇ ਨਾ ਹੀ ਕੋਈ ਉਹਦੀ ਗੱਲਬਾਤ ਕਰੇ, ਠੀਕ ਆ ਜੀ। ਸੋ ਆ ਜਾਓ ਹੁਣ ਆਪਾਂ ਅੱਗੇ ਵਧਦੇ ਹਾਂ ਭਰਾਵੋ। ਮੈਂ ਦੱਸ ਦੇਣਾ ਚਾਹੁੰਦਾ ਕਿ ਜਿਵੇਂ ਮੈਂ ਪਹਿਲੀਆਂ ਵੀਡੀਓ ਦੇ ਵਿੱਚ ਅੱਜ ਤੋਂ ਕਾਫੀ ਸਮਾਂ ਪਹਿਲਾਂ ਕੁਛ ਗੱਲਾਂ ਬਾਤਾਂ ਕਰ ਗਿਆ ਤੇ ਉਹ ਕੁਝ ਭਰਾਵਾਂ ਦੇ ਦਿਮਾਗ ਵਿੱਚੋਂ ਨਿਕਲ ਜਾਂਦੀਆਂ ਤੇ ਜਾਂ ਫਿਰ ਅੱਗੇ ਤੋਂ ਅੱਗੇ ਨਵੇਂ ਭਰਾ ਵੀ ਜੁੜਦੇ ਆ ਤੇ ਕੁਝ ਗੱਲਾਂ ਜਿਹੜੀਆਂ ਦੁਬਾਰਾ ਜਿਹੜੀਆਂ ਦਾਣੇ ਦੂਣੇ ਤੇ ਹੁੰਦੀਆਂ, ਉਹ ਦੁਹਰਾਉਣੀਆਂ ਪੈ ਜਾਂਦੀਆਂ ਆ, ਠੀਕ ਆ ਜੀ। ਮੈਂ ਦੱਸਿਆ ਸੀਗਾ ਕਿ ਭਰਾਵੋ, ਪਹਿਲੇ ਟਾਈਮ ਦੇ ਵਿੱਚ ਜਿਹੜੀ ਕਣਕ ਆ, ਇੱਕ ਕਿੱਲੇ ਦੇ ਵਿੱਚੋਂ 6-7 ਕੁਆਂਟਲ ਨਿਕਲਦੀ ਸੀ, ਜਦੋਂ ਆਪਾਂ ਬਿਨਾਂ ਖਾਦਾਂ ਦਵਾਈਆਂ ਤੋਂ ਤੇ ਜਾਂ ਹਾਈਬ੍ਰਿਡ ਬੀਜ ਤੋਂ ਬਿਨਾਂ ਆਪਾਂ ਫਸਲਾਂ ਉਗਾਉਂਦੇ ਸੀਗੇ, ਠੀਕ ਆ। ਤੇ ਉਦੋਂ ਘੱਟ ਨਿਕਲਦੀ ਸੀ ਕਣਕ ਤੇ ਕਣਕ ਵਿੱਚ ਬਹੁਤ ਜ਼ਿਆਦਾ ਜਾਨ ਸੀ, ਠੀਕ ਆ। ਤੇ ਉਦੋਂ ਕੀ ਹੁੰਦਾ ਸੀਗਾ, ਨਾ ਹੀ ਕਬੂਤਰਾਂ ਦੇ ਵਿੱਚ ਬਿਮਾਰੀ ਹੁੰਦੀ ਸੀ ਕਿਸੇ ਤਰ੍ਹਾਂ ਦੀ, ਇੱਕ ਸਿਰਫ ਸੋਕਾ ਜ਼ਰੂਰ ਹੁੰਦਾ ਸੀ, ਉਹ ਵੀ ਕਬੂਤਰ ਜਿਹੜਾ ਤਲਖ ਹੋਣ ਦੇ ਕਾਰਨ ਹੋ ਜਾਂਦਾ ਆ, ਠੀਕ ਆ। ਤੇ ਉਹੀ ਹੁੰਦਾ ਸੀ, ਨਾ ਕੋਈ ਘੁੰਮਣ ਵਾਲੀ ਬਿਮਾਰੀ ਸੀ, ਨਾ ਕੋਈ ਹੱਬਾ ਹੁੰਦਾ ਸੀ ਕਬੂਤਰ ਨੂੰ, ਨਾ ਕੋਈ ਝੋਲਾ ਹੁੰਦਾ ਸੀਗਾ, ਠੀਕ ਆ। ਜਿੱਥੋਂ ਤੱਕ ਕਿ ਖੁੱਡਿਆਂ ਦੀ ਕਰੋਸਿੰਗ ਵੀ ਨਹੀਂ ਸੀ ਹੁੰਦੀ, ਤਾਂ ਵੀ ਕਬੂਤਰਾਂ ਦੀ ਕਦੀ ਅੱਖਾਂ ਨਹੀਂ ਖਰਾਬ ਹੋਈਆਂ ਉਹ ਟਾਈਮ ਦੇ ਵਿੱਚ, ਕਿਉਂਕਿ ਕਬੂਤਰ ਦਾ ਜਿਹੜਾ ਪੋਟਾ ਆ, ਆਪਾਂ ਮੰਨ ਕੇ ਚੱਲ ਪੈਂਦੇ ਆ ਕਿ ਇੱਕ ਮੁੱਠੀ ਦਾਣਿਆਂ ਦੀ ਹਜ਼ਮ ਕਰਦਾ ਆ, ਠੀਕ ਆ। ਇੱਕ ਮੁੱਠੀ ਦਾਣੇ ਕਬੂਤਰ ਦੇ ਪੋਟੇ ਵਿੱਚ ਆ ਸਕਦੇ ਆ। ਤੇ ਜਦੋਂ ਕਿ ਪਿਛਲੇ ਟਾਈਮ ਦੇ ਵਿੱਚ ਕਬੂਤਰ ਇੱਕ ਮੁੱਠੀ ਦਾਣਿਆਂ ਦੀ ਖਾਂਦੇ ਸੀਗੇ ਤੇ ਉਹਨਾਂ ਨੂੰ ਚਾਰ ਗੁਣਾ ਤਾਕਤ ਮਿਲਦੀ ਸੀਗੀ, ਠੀਕ ਆ। ਕਹਿਣ ਦਾ ਭਾਵ ਕਣਕ ਦੀ ਪੂਰੀ ਤਾਕਤ ਮਿਲਦੀ ਸੀ। ਜੇ ਆਪਾਂ ਗੱਲ ਕਰ ਲਈਏ, ਛੋਲਿਆਂ ਦੀ ਤਾਕਤ ਵੀ ਵਿੱਚੇ ਹੀ, ਬਾਜਰੇ ਦੀ ਤਾਕਤ ਵਿੱਚੇ ਹੀ, ਮੂੰਗੀ ਦੀ ਤਾਕਤ, ਮੋਠਾਂ ਦੀ ਤਾਕਤ, ਇਹ ਸਾਰੀ ਸਾਰੀ ਜਿਹੜੀ ਉਹਨਾਂ ਨੂੰ ਕਣਕ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦੀ ਸੀਗੀ, ਠੀਕ ਆ। ਪਰ ਹੁਣ ਕੀ ਹੋ ਗਿਆ? ਹੁਣ ਜਿਹੜੀ ਤਾਕਤ ਆ ਉਹ ਕਣਕ ਦੇ ਵਿੱਚ ਘਟ ਗਈ। ਜਿਵੇਂ ਕਿ ਮੈਂ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਤੁਹਾਨੂੰ ਕਿ ਇੱਕ ਗਾਈਂ ਆ ਜਿਹੜੀ, ਉਹ 6-7 ਕਿੱਲੋ ਦੁੱਧ ਦਿੰਦੀ ਆ, ਉਹਦਾ ਦੁੱਧ ਹੁੰਦਾ ਆ ਮੱਝ ਦੇ ਦੁੱਧ ਵਾਂਗੂ ਮੋਟਾ, ਠੀਕ ਆ, ਸੰਘਣਾ ਦੁੱਧ। ਤੇ ਇੱਕ ਦਿੰਦੀ ਆ 35 ਕਿੱਲੋ, ਉਹਦਾ ਦੁੱਧ ਪਾਣੀ ਵਰਗਾ ਪਤਲਾ ਹੁੰਦਾ ਭਰਾਵੋ, ਠੀਕ ਆ। ਉਸੇ ਤਰ੍ਹਾਂ ਹੀ ਹੁਣ ਦੇ ਟਾਈਮ ਦੇ ਵਿੱਚ 1 ਕਿੱਲੇ ਦੇ ਵਿੱਚੋਂ 28 ਕੁਇੰਟਲ ਤੱਕ ਕਣਕ ਨਿਕਲਦੀ ਪਈ ਆ, 27, 28, ਠੀਕ ਹੈ। ਕਿੱਥੇ 6, 7, 8 ਸੀ, ਕਿੱਥੇ 28 ਤੇ ਕੰਮ ਪਹੁੰਚ ਗਿਆ। ਤੇ ਉਹ ਜਿਹੜੀ ਤਾਕਤ ਆ, ਉਹ ਵੰਡੀ ਗਈ, ਠੀਕ ਹੈ। ਵਾਧਾ ਤੇ ਹੋ ਗਿਆ, ਦਾਣੇ ਵਿੱਚ ਵਾਧਾ ਹੋ ਗਿਆ, ਪਰ ਜਿਹੜੀ ਉਹਦੇ ਵਿੱਚ ਗੁਣ ਸੀਗੇ, ਉਹ ਘਟਦੇ ਚਲੇ ਗਏ, ਉਹਦੇ ਆਪਸ ਵਿੱਚ ਹੀ ਡਿਵਾਈਡ ਹੋ ਗਏ ਕਣਕ ਦੇ ਵਿੱਚ। ਹੁਣ ਕਬੂਤਰ ਜੇ ਇੱਕ ਮੁੱਠ ਦਾਣੇ ਦੀ ਖਾਂਦਾ, ਉਹਨੂੰ ਚੌਥਾ ਹਿੱਸਾ ਹੀ ਤਾਕਤ ਮਿਲਦੀ ਆ ਇੱਕ ਪੁਰਾਣੀ ਕਣਕ ਦੇ ਬਰਾਬਰ। ਇੱਕ ਮੁੱਠ ਦੇ ਬਰਾਬਰ ਜਿਹੜੀ ਪੁਰਾਣੀ ਕਣਕ ਸੀਗੀ, ਉਹਦਾ ਇੱਕ ਹਿੱਸਾ ਹੀ ਪ੍ਰਾਪਤ ਹੁੰਦਾ ਕਬੂਤਰ ਨੂੰ, ਠੀਕ ਹੈ, ਪੁਰਾਣੀ ਕਣਕ ਦੇ ਹਿਸਾਬ ਦੇ ਨਾਲ। ਤੇ ਤਿੰਨ ਹਿੱਸੇ ਜਿਹੜੀ ਤਾਕਤ ਉਹਨੂੰ ਨਹੀਂ ਮਿਲਦੀ ਪਈ ਉਹ ਵਾਲੀ ਕਣਕ ਦੇ ਵਿੱਚੋਂ। ਪਰ ਕਬੂਤਰ ਨੂੰ ਉਹ ਵਾਲੀ ਤਾਕਤ ਤਾਂ ਹੀ ਮਿਲੂਗੀ ਜੇਕਰ ਉਹ ਚਾਰ ਮੁੱਠਾਂ ਖਾਊਗਾ। ਹੁਣ ਐਡਾ ਕੁ ਪੇਟ ਹੈ, ਇਹਦੇ ਵਿੱਚ ਚਾਰ ਮੁੱਠਾਂ ਨਹੀਂ ਆ ਸਕਦੀਆਂ ਦਾਣੇ ਦੀਆਂ, ਇਹ ਇੱਕ ਮੁੱਠ ਹੀ ਖਾ ਸਕਦੇ ਆ। ਹੁਣ ਉਹਦੇ ਵਾਸਤੇ ਭਰਾਵੋ ਆਪਾਂ ਕੀ ਕਰਦੇ ਪਏ ਆ? ਉਹਦੇ ਵਾਸਤੇ ਆਪਾਂ ਤਰ੍ਹਾਂ ਤਰ੍ਹਾਂ ਦਾ ਦਾਣਾ ਪਾਉਂਦੇ ਪਏ ਕਬੂਤਰਾਂ ਨੂੰ, ਤੇ ਦਵਾਈਆਂ, ਮਿਨਰਲ, ਵਿਟਾਮਿਨ ਹੋ ਗਏ, ਇਹੋ ਜਿਹੀਆਂ ਆਪਾਂ ਚੀਜ਼ਾਂ ਕਬੂਤਰਾਂ ਨੂੰ ਦਿੰਨੇ ਪਏ ਆ ਨਾਲ, ਤਾਂ ਕਿ ਜਿਹੜੀ ਉਹ ਦਾਣੇ ਦੀ ਘਾਟ ਆ, ਉਹ ਆਪਾਂ ਪੂਰੀ ਕਰ ਸਕੀਏ। ਤੇ ਫੇਰ ਵੀ ਭਰਾਵੋ, ਉਹ ਜਿਹੜੀ ਘਾਟ ਆ, ਉਹ ਪੂਰੀ ਨਹੀਂ ਹੁੰਦੀ ਪਈ। ਠੀਕ ਹੈ ਜੀ, ਉਹ ਜਿਹੜੀ ਘਾਟ ਵਾਧ ਉਹ ਪੂਰੀ ਨਹੀਂ ਹੁੰਦੀ। ਤੇ ਕੋਸ਼ਿਸ਼ ਕਰੋ ਕਿ ਵਧੀਆ ਦਾਣਾ ਪਾਵੋ ਜਿੰਨਾ ਹੋ ਸਕਦਾ। ਤੇ ਬਾਕੀ ਮੇਰੇ ਵੀਰ ਭਰਾਵੋ, ਜਿਹੜੀਆਂ ਦਾਲਾਂ ਲੈ ਕੇ ਆਉਂਦੇ ਆ ਤੁਸੀਂ, ਉਹਨਾਂ ਨੂੰ ਧੋ ਇੱਕ ਵਾਰੀ ਜ਼ਰੂਰ ਲਿਆ ਕਰੋ, ਠੀਕ ਆ। ਸਰ੍ਹੋਂ ਵੀ ਨਾ ਧੋਵੋ ਤੇ ਤਾਰਾ ਮੀਰਾ ਵੀ ਨਾ ਧੋਵੋ। ਬਾਕੀ ਚੀਜ਼ਾਂ, ਛੋਲੇ ਵੀ ਧੋਣੇ ਪੈਣੇ ਆ ਤੁਹਾਨੂੰ, ਮੂੰਗੀ ਵੀ ਧੋਣੀ ਪੈਣੀ ਆ, ਮੋਠ ਵੀ ਧੋਣੇ ਪੈਣੇ ਆ, ਮਸਰ ਵੀ ਧੋਣੇ ਪੈਣੇ ਆ, ਠੀਕ ਹੈ ਜੀ। ਸੋਇਆਬੀਨ ਵੀ ਤੁਸੀਂ ਧੋ ਕੇ ਧੋ ਸਕਦੇ ਹੋ ਸੋਇਆਬੀਨ ਨੂੰ ਵੀ, ਠੀਕ ਹੈ। ਇਹ ਚੀਜ਼ਾਂ ਹੁੰਦੀਆਂ ਧੋਣ ਵਾਲੀਆਂ, ਕਿਉਂਕਿ ਇਹਨਾਂ ਦੇ ਉੱਪਰ ਪੋਲਿਸ਼ ਕੀਤੀ ਹੁੰਦੀ ਦਾਲਾਂ ਦੇ ਉੱਪਰ। ਉਹ ਫਿਰ ਜਦੋਂ ਆਪਾਂ ਇੱਕ ਦਾਲ ਕਬੂਤਰ ਨੂੰ ਪਾਉਂਦੇ ਹਾਂ, ਠੀਕ ਹੈ, ਤੇ ਉਹ ਜਿਹੜੀ ਉਹਨੂੰ ਵੱਖਰੀ ਪੋਲਿਸ਼ ਲੱਗੀ ਹੁੰਦੀ ਹੈ, ਜੇ ਦੂਸਰੀ ਪਾਉਂਦੇ ਉਹਨੂੰ ਵੱਖਰੀ ਲੱਗੀ ਹੁੰਦੀ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਰੱਖੀਆਂ ਗਈਆਂ ਹੁੰਦੀਆਂ ਉਹਨਾਂ ਵਿੱਚ ਹੋਰ ਵੀ। ਉਹ ਜਦੋਂ ਕਬੂਤਰ ਸਾਰੀਆਂ ਦਾਲਾਂ ਇਕੱਠੀਆਂ ਕਰਕੇ ਖਾ ਲੈਂਦਾ ਆ ਤੇ ਉਹਦੇ ਅੰਦਰ ਇਨਫੈਕਸ਼ਨ ਹੋ ਜਾਂਦੀ। ਉਹ ਦਵਾਈਆਂ ਜਿਹੜੀਆਂ ਆਪਸ ਵਿੱਚ ਰਲ ਕੇ ਹੋਰ ਵੀ ਜ਼ਿਆਦਾ ਜ਼ਹਿਰ ਦਾ ਕੰਮ ਕਰਦੀਆਂ ਆ, ਠੀਕ ਆ। ਹੁੰਦਾ ਤੇ ਜ਼ਹਿਰ ਹੀ ਆ ਪਹਿਲਾਂ ਹੀ ਉਹ, ਪਰ ਉਹ ਹੋਰ ਵੀ ਭਿਆਨਕ ਹੋ ਜਾਂਦੀਆਂ, ਠੀਕ ਆ। ਇਹ ਗੱਲ ਦਾ ਮੇਰੇ ਵੀਰ ਭਰਾ ਜ਼ਰੂਰ ਖਿਆਲ ਰੱਖਿਓ। ਤੇ ਬਾਕੀ ਕੁਝ ਗੱਲਾਂ ਇਹੋ ਜਿਹੀਆਂ ਆ ਜਿਹੜੀਆਂ ਮੈਂ ਹੀ ਦੱਸਣ ਤੋਂ ਰਹਿ ਜਾਂਦਾ ਆ, ਕਿਉਂਕਿ ਮੇਰੇ ਉਹ ਦਿਮਾਗ ਵਿੱਚ ਨਹੀਂ ਆਉਂਦੀਆਂ। ਜਦੋਂ ਕੋਈ ਪੁੱਛਦਾ ਆ ਤੇ ਫੇਰ ਉਹ ਸਵਾਲ ਜਿਹੜਾ ਦਿਮਾਗ ਦੇ ਵਿੱਚ ਉੱਠਦਾ ਕਿ ਹਾਂ ਵੀ ਬੰਦੇ ਨੇ ਸਹੀ ਪੁੱਛਿਆ ਆ। ਹੁਣ ਭਰਾਵੋ, ਮੈਂ ਦੱਸਿਆ ਕਿ ਦਾਣੇ ਨੂੰ ਸੁਕਾ ਕੇ ਪਾਉਣਾ ਚਾਹੀਦਾ ਚੰਗੀ ਤਰ੍ਹਾਂ ਨਾਲ, ਧੁੱਪ ਲਵਾ ਕੇ, ਹਫ਼ਤੇ ਦੇ ਦਾਣੇ ਨੂੰ ਧੁੱਪ ਲਵਾ ਲਵੋ, ਠੀਕ ਆ। ਪਰ ਕੁਝ ਭਰਾ ਕੀ ਕਰਦੇ, ਕਣਕ ਧੁੱਪੇ ਪਈ ਆ, ਉੱਥੋਂ ਹੀ ਮੁੱਠ ਚੁੱਕ ਕੇ ਕਬੂਤਰਾਂ ਨੂੰ ਸੁੱਟੀ ਜਾਂਦੇ ਆ। ਧੁੱਪੇ ਪਈ ਆ, ਉੱਥੋਂ ਹੀ ਪਾਈ ਜਾਂਦੇ ਆ। ਉਹਦੇ ਨਾਲ ਕੀ ਹੁੰਦੇ ਆ, ਕਬੂਤਰ ਤਲਖ ਹੋ ਜਾਂਦੇ ਆ। ਤਲਖ ਹੋਣ ਦੇ ਨਾਲ ਕਬੂਤਰ ਸੋਕੇ ਵੱਲ ਵਧਣਾ ਸ਼ੁਰੂ ਹੋ ਜਾਂਦੇ ਆ, ਠੀਕ ਆ।
ਤੇ ਤੁਸੀਂ ਦੇਖਿਆ ਹੋਊਗਾ, ਜਦੋਂ ਵੀ ਆਪਾਂ ਘਰੇ ਆਪਣੇ ਖਾਣ ਵਾਸਤੇ ਕਣਕ ਆਉਂਦੀ ਆ, ਉਹਨੂੰ ਅਸੀਂ ਚੰਗੀ ਤਰ੍ਹਾਂ ਧੁੱਪ ਲਵਾ ਕੇ ਤੇ ਰਾਤ ਉਹਨੂੰ ਆਪਾਂ ਇਸ ਤਰ੍ਹਾਂ ਹੀ ਪਈ ਰਹਿਣ ਦਿੰਦੇ ਆ ਕਿ ਠੰਡੀ ਹੋ ਜੂਗੀ, ਸਵੇਰੇ ਡਰੰਮਾਂ ਵਿੱਚ ਪਾਉਂਦੇ ਆ, ਠੀਕ ਆ। ਤਾਂ ਕਿ ਜੇਕਰ ਆਪਾਂ ਇੱਦਾਂ ਹੀ ਡਰੰਮਾਂ ਵਿੱਚ ਪਾ ਦਿੱਤੀ ਤੇ ਉਹ ਭੜਾਸ ਜਾਊਗੀ, ਠੀਕ ਆ, ਭੜਾਸ ਜਾਊਗੀ। ਉਸੇ ਤਰ੍ਹਾਂ ਹੀ ਜਦੋਂ ਕਬੂਤਰ ਇਹ ਵਾਲੀ ਕਣਕ ਖਾ ਲੈਂਦੇ ਆ ਤੇ ਇਹਨਾਂ ਦੇ ਪੋਟੇ ਦੇ ਅੰਦਰ ਵੀ ਉਹ ਭੜਾਸ ਜਾਂਦੀ ਆ, ਠੀਕ ਆ। ਤੇ ਉਹਦੇ ਨਾਲ ਕਬੂਤਰ ਤਲਖ ਹੋ ਜਾਂਦੇ ਆ ਤੇ ਫਿਰ ਕਬੂਤਰ ਤੁਹਾਡੇ ਸੋਕੇ ਵਿੱਚ ਜਾਣੇ ਸ਼ੁਰੂ ਹੋ ਜਾਂਦੇ ਆ। ਜਦੋਂ ਵੀ ਕਣਕ ਧੁੱਪੇ ਪਾਉਣੀ, ਮੰਨ ਲਓ ਹਫ਼ਤੇ ਦੀ ਪਾਉਣੀ ਆ ਤੁਸੀਂ, ਉਸ ਕਣਕ ਨੂੰ ਧੋ ਕੇ ਸੁਕਾ ਕੇ ਇੱਕ ਦੋ ਦਿਨ ਛਾਂ ਦੇ ਵਿੱਚ ਪਈ ਰਹਿਣ ਦਿਓ। ਰਾਤ ਤੇ ਚਲੋ ਖੁੱਲ੍ਹੀ ਪਈ ਰਹਿਣ ਦਿਓ ਉਹਨੂੰ ਕਿਸੇ ਕਮਰੇ ਵਿੱਚ, ਜਿੱਥੇ ਤੁਹਾਡੇ ਧੁੰਦ ਤਰੇਲ ਨਾ ਜਾਵੇ, ਠੀਕ ਆ। ਅਗਲੇ ਦਿਨ ਉਹਨੂੰ ਤੁਸੀਂ ਕਿਸੇ ਬੋਰੇ ਜਾਂ ਡਰੰਮ ਦੇ ਵਿੱਚ ਪਾ ਕੇ ਰੱਖੋ। ਉਸ ਨੂੰ 2 ਦਿਨ ਬਾਅਦ ਹੀ ਕਬੂਤਰਾਂ ਨੂੰ ਪਾਉਣੀ ਸ਼ੁਰੂ ਕਰੋ, ਤਾਂ ਕਿ ਉਹ ਆਪਣੀ ਪਹਿਲਾਂ ਵਾਲੀ ਸਥਿਤੀ ਦੇ ਵਿੱਚ ਆ ਜਾਵੇ, ਠੀਕ ਹੈ। ਤੇ ਉਹ ਜ਼ਿਆਦਾ ਕਹਿਣ ਦਾ ਭਾਵ ਉਹਦੇ ਵਿੱਚ ਭੜਾਸ ਨਾ, ਕਿਸੇ ਤਰ੍ਹਾਂ ਦਾ ਸੇਕ ਨਾ ਰਹਿ ਜਾਵੇ, ਠੀਕ ਹੈ ਭਰਾਵੋ। ਇਹ ਗੱਲ ਦੱਸਣ ਤੋਂ ਮੈਂ ਰਹਿ ਗਿਆ ਸੀਗਾ, ਪਰ ਮੈਂ ਇੱਕ ਦਿਨ ਸੋਚਿਆ ਕਿ ਨਹੀਂ ਯਾਰ, ਇਹ ਵੀ ਹੋ ਸਕਦਾ ਕਿ ਭਰਾ ਇੱਦਾਂ ਪਾਉਂਦੇ ਹੋਣ, ਠੀਕ ਆ। ਤੇ ਆਜੋ ਹੁਣ ਆਪਾਂ ਅੱਗੇ ਚੱਲੀਏ। ਜਦੋਂ ਕਿ ਆਪਾਂ ਗੱਲਬਾਤ ਕਰਦੇ ਸੀ, 28 ਬੋਰੀਆਂ ਨਿਕਲਦੀਆਂ ਆ ਤੇ ਮੂੰਗੀ ਦੀਆਂ ਨਿਕਲਦੀਆਂ 6-7 ਬੋਰੀਆਂ। ਕੁਆਂਟਲਾਂ ਦੀ ਗੱਲ ਕਰਦਾ ਪਿਆ ਭਰਾਵੋ, 28 ਕੁਆਂਟਲ, 6-7 ਕੁਆਂਟਲ, ਠੀਕ ਆ। ਤੇ ਬਾਜਰਾ ਵੀ 6-7 ਕੁਆਂਟਲ ਹੀ ਹੁੰਦਾ ਤੇ ਛੋਲੇ ਵੀ 6-7 ਕੁਆਂਟਲ ਹੀ ਹੁੰਦੇ ਆ। ਹੁਣ ਆਪਾਂ ਨੇ ਕੀ ਕਰਨਾ ਆ, ਆਪਣੇ ਖਾਣ ਤੇ ਆ ਜਾਓ। ਤੁਸੀਂ ਕਿੰਨੀਆਂ ਕੁ ਦਾਲਾਂ ਖਾ ਲੈਂਦੇ ਆ ਸਾਲ ਦੇ ਵਿੱਚ ਜਾਂ 6 ਮਹੀਨੇ ਵਿੱਚ? ਛੋਲੇ ਤੁਸੀਂ ਕਿੰਨੇ ਖਾ ਜਾਂਦੇ ਆ? ਮੱਕੀ ਦੀ ਰੋਟੀ ਤੁਸੀਂ ਕਿੰਨੀ ਖਾ ਜਾਂਦੇ ਆ? ਠੀਕ ਆ, ਉਸ ਹਿਸਾਬ ਦੇ ਨਾਲ ਆਪਾਂ ਨੇ ਡਿਵਾਈਡ ਕਰਨਾ ਦਾਣੇ ਨੂੰ। ਹੁਣ 28 ਕੁਆਂਟਲ ਦੇ ਨਾਲ ਤੁਸੀਂ ਬਾਜਰਾ ਲੈ ਲਓ 6 ਜਾਂ 7 ਕੁਆਂਟਲ ਮੰਨ ਕੇ ਚੱਲ ਪਵੋ, ਉਸ ਤਰੀਕੇ ਨਾਲ ਪਾਉਣਾ ਆਪਾਂ ਨੇ। ਬਾਜਰਾ ਜਿਹੜਾ ਆ, ਇਹ ਆਪਾਂ ਵੱਧ ਵੀ ਪਾ ਸਕਦੇ ਹਾਂ ਕਬੂਤਰਾਂ ਨੂੰ, ਬਰਾਬਰ ਵੀ ਕਣਕ ਦੇ ਪਾ ਸਕਦੇ ਹਾਂ, ਪਰ ਕੁਛ ਦਿਨ, ਲਗਾਤਾਰ ਨਹੀਂ, ਕਿਉਂਕਿ ਇਹਦੇ ਨਾਲ ਕਬੂਤਰਾਂ ਦੇ ਮਸਲ ਬਣਦੇ ਆ, ਕਬੂਤਰ ਵੇਟ ਘਟਾਉਣਾ ਸ਼ੁਰੂ ਕਰ ਦਿੰਦੇ ਆ ਬਾਜਰੇ ਦੇ ਨਾਲ। ਜਦੋਂ ਤੁਹਾਡੇ ਕਬੂਤਰ ਤਗੜੇ ਆ ਬਿਲਕੁਲ, ਉਦੋਂ ਤੁਸੀਂ ਬਾਜਰਾ ਪਾ ਸਕਦੇ ਆ। ਤੇ ਬਾਜਰਾ ਪਾਉਣ ਦਾ ਟਾਈਮ ਕਿਹੜਾ ਆ? ਜਦੋਂ ਭਰਾਵੋ ਸਿੱਲ ਦਾ ਮੌਸਮ ਹੋਵੇ, ਉਦੋਂ ਤੁਸੀਂ ਖੁਸ਼ਕ ਚੀਜ਼ਾਂ ਕਬੂਤਰਾਂ ਨੂੰ ਦੇਣੀਆਂ ਆ, ਖੁਸ਼ਕ ਦਾਣਾ ਦੇਣਾ ਆ, ਠੀਕ ਆ। ਤਰ ਦਾਣਾ ਨਹੀਂ ਗਾ ਦੇਣਾ ਉਦੋਂ। ਉਦੋਂ ਤੁਹਾਡੇ ਕਬੂਤਰ ਦੀਆਂ ਅੱਖਾਂ ਵੀ ਖਰਾਬ ਹੁੰਦੀਆਂ, ਜ਼ੁਕਾਮ ਹੁੰਦਾ ਕਬੂਤਰਾਂ ਨੂੰ, ਠੀਕ ਆ, ਹੋਰ ਵੀ ਬਿਮਾਰੀਆਂ ਆਉਂਦੀਆਂ ਆ। ਉਦੋਂ ਤੁਸੀਂ ਖੁਸ਼ਕ ਦਾਣਾ ਦੇਣਾ ਸ਼ੁਰੂ ਕਰ ਦੇਣਾ ਕਬੂਤਰਾਂ ਨੂੰ। ਤੇ ਹੋ ਸਕਦਾ ਵਿੱਚ ਵਿੱਚ ਤੁਸੀਂ ਕਿਸੇ ਦਿਨ ਆਪਣੀ ਮਰਜ਼ੀ ਮੁਤਾਬਕ ਤੇਲ ਵਾਲਾ ਦਾਣਾ ਵੀ ਪਾ ਸਕਦੇ ਆ, ਲਗਾਤਾਰ ਨਹੀਂ ਪਾਉਣਾ, ਠੀਕ ਹੈ ਜੀ। ਤੇ ਅੱਗੇ ਆ ਗਈ ਮੂੰਗੀ ਦੀ ਗੱਲ, ਉਹ ਵੀ ਤੁਸੀਂ ਇਸੇ ਤਰ੍ਹਾਂ ਡਿਵਾਈਡ ਕਰ ਲੈਣੀ ਆ। 28 ਕੁਆਂਟਲ ਦੇ ਹਿਸਾਬ ਦੇ ਨਾਲ 7 ਕੁਆਂਟਲ ਮੂੰਗੀ ਹੋ ਗਈ, ਉਹ ਹਿਸਾਬ ਦੇ ਨਾਲ ਆਪਾਂ ਨੇ ਮੂੰਗੀ ਪਾਉਣੀ ਆ ਕਬੂਤਰਾਂ ਨੂੰ, ਬਿਲਕੁਲ ਕਿ ਮੇਨਟੇਨ ਜਿਹੀ ਕਰਕੇ ਦੇਖਣਾ ਹੈ ਕਿ ਕਿੰਨਵਾਂ ਭਾਗ ਬਣਦਾ 28 ਕੁਆਂਟਲ ਦੇ ਹਿਸਾਬ ਦੇ ਨਾਲ ਮੂੰਗੀ ਦਾ, ਠੀਕ ਹੈ। ਉਹ ਹਿਸਾਬ ਨਾਲ ਤੁਸੀਂ ਵੰਡ ਕਰ ਲੈਣੀ ਮੂੰਗੀ ਦੀ। ਹੁਣ ਮੱਕੀ ਆ ਗਈ, ਛੋਲੇ ਆ ਗਏ, ਸੋਇਆਬੀਨ ਆ ਗਈ।
ਇਹ ਦਾਣਾ ਹੋ ਗਿਆ ਮੋਟਾ ਭਰਾਵੋ, ਠੀਕ ਆ। ਇਹ ਜੇਕਰ ਆਪਣੇ ਕੋਲ 100 ਕਬੂਤਰ ਆ ਤੇ ਆਪਾਂ ਇੱਕ ਮੁੱਠ ਕਬੂਤਰਾਂ ਨੂੰ ਪਾਉਣੀ, ਮੰਨ ਲਓ ਉਹਦੇ ਵਿੱਚ 80 ਦਾਣੇ ਆਏ ਆ ਕਾਲੇ ਛੋਲਿਆਂ ਦੇ, ਜਾਂ ਸੋਇਆਬੀਨ ਦੇ ਲਾ ਲਓ ਜਾਂ ਮੱਕੀ ਦੇ ਲਾ ਲਓ, ਠੀਕ ਆ। ਉਹ ਇੱਕ ਮੁੱਠ 'ਚ 80 ਦਾਣੇ ਆਏ, ਜਦੋਂ ਆਪਾਂ ਕਬੂਤਰਾਂ ਨੂੰ ਸੁੱਟੇ, ਮੰਨ ਲਓ ਜੇ ਤੁਸੀਂ 120 ਦਾਣੇ ਵੀ ਸੁੱਟ ਦਿੰਦੇ ਆ, ਤਾਂ ਵੀ ਕੁਛ ਕਬੂਤਰਾਂ ਵਿੱਚੋਂ ਨਹੀਂ ਮਿਲਣਗੇ, ਕਿਉਂਕਿ ਕਬੂਤਰ ਫਟਾਫਟ ਕੁਛ ਖਾਂਦੇ ਆ ਤੇ ਉਹ ਵਾਲੇ ਕਬੂਤਰ ਜਿਹੜੇ ਆ ਉਹ ਚਾਰ ਚਾਰ ਦਾਣੇ ਵੀ ਚੁਗ ਲੈਣਗੇ ਤੇ ਕੁਛ ਵਿੱਚੋਂ 40 ਤੋਂ 30 ਕਬੂਤਰ ਇਹੋ ਜਿਹੇ ਰਹਿ ਜਾਣਗੇ ਜਿਨ੍ਹਾਂ ਦੇ ਹੱਥ ਇੱਕ ਦਾਣਾ ਵੀ ਨਹੀਂ ਆਊਗਾ, ਠੀਕ ਆ। ਹੁਣ ਇੱਥੇ ਆ ਕੇ ਪੰਗਾ ਪੈ ਜਾਂਦਾ ਕਿ ਕਿਵੇਂ ਡਿਵਾਈਡ ਕਰਨਾ ਇਹ ਵਾਲੇ ਦਾਣੇ ਨੂੰ, ਕਿਉਂਕਿ ਦਾਣਾ ਉਹ ਵਾਲਾ ਮੋਟਾ ਆ ਤੇ ਨਿਕਲਦਾ ਵੀ 7 ਕੁਆਂਟਲ ਹੈ ਤੇ 28 ਕੁਆਂਟਲ ਦੇ ਹਿਸਾਬ ਦੇ ਨਾਲ ਆਪਾਂ ਉਹਦੀ ਵੰਡ ਕਰਨੀ ਆ ਤੇ ਉਹ ਵੰਡ ਇੱਦਾਂ ਹੁਣ ਹੁੰਦੀ ਨਹੀਂ ਪਈ। ਜੇਕਰ ਆਪਾਂ ਵੱਧ ਪਾਵਾਂਗੇ, ਫਿਰ ਸਾਰੇ ਕਬੂਤਰਾਂ ਨੂੰ ਬਹੁਤ ਜ਼ਿਆਦਾ ਤੁਰ ਜਾਣਾ ਉਹ ਵਾਲਾ ਦਾਣਾ। ਹੁਣ ਆਪਾਂ ਨੇ ਇੱਥੇ ਕੀ ਕਰਨਾ ਭਰਾਵੋ, ਪਹਿਲਾਂ ਤਾਂ ਤੁਸੀਂ ਸੋਇਆਬੀਨ ਲੈਣੀ, ਉਹਨੂੰ ਭੁੰਨਣਾ ਆ, ਠੀਕ ਆ। ਭੁੰਨ ਕੇ ਤੇ ਛੋਲੇ ਲੈ ਲੈਣੇ, ਛੋਲੇ ਵੀ ਨਹੀਂ ਗੇ ਭੁੰਨਣੇ ਤੇ ਨਾਲ ਮੱਕੀ ਵੀ ਨਹੀਂ ਗੀ ਭੁੰਨਣੀ, ਸਿਰਫ ਸੋਇਆਬੀਨ ਹੀ ਭੁੰਨਣੀ ਆ ਤੁਸੀਂ, ਠੀਕ ਆ। ਫਿਰ ਇਹ ਠੰਡੀ ਹੋ ਜਾਵੇ ਜਦੋਂ ਸੋਇਆਬੀਨ, ਫਿਰ ਤੁਸੀਂ ਇਹਦਾ ਆਟਾ ਬਣਵਾ ਲੈਣਾ ਤਿੰਨਾਂ ਚੀਜ਼ਾਂ ਦਾ, ਠੀਕ ਆ। ਆਟਾ ਦਰੜਾ ਜਿਹਾ ਕਰਵਾਉਣਾ ਆ, ਕਹਿਣ ਦਾ ਭਾਵ ਹੈ ਕਿ ਮੋਟਾ ਹੋਵੇ ਆਟਾ, ਦਾਣੇਦਾਰ ਹੋਵੇ, ਬਰੀਕ ਨਹੀਂ ਬਿਲਕੁਲ ਕਰਵਾਉਣਾ। ਤੇ ਉਸ ਆਟੇ ਨੂੰ ਲੈ ਕੇ ਉਸ ਵਿੱਚ ਤੁਸੀਂ ਮਰਜ਼ੀ ਮੁਤਾਬਕ ਥੋੜ੍ਹੀ ਅੰਬਾ ਹਲਦੀ ਪਾ ਸਕਦੇ ਆ, ਸੌਂਫ ਅਜਵੈਣ ਵੀ ਪਾ ਸਕਦੇ। ਜਿਹੜੀ ਤੁਸੀਂ ਮਿੱਟੀ ਬਣਾ ਕੇ ਪਾਉਂਦੇ ਆ ਕਬੂਤਰਾਂ ਨੂੰ, ਉਹਦੇ ਵਿੱਚ ਇਹ ਵਾਲੀਆਂ ਚੀਜ਼ਾਂ ਐਡ ਕਰਦੇ ਆ। ਇਹ ਵਾਲੀਆਂ ਚੀਜ਼ਾਂ ਤੁਸੀਂ ਰੋਟੀ ਦੇ ਵਿੱਚ ਹੀ ਪਾ ਸਕਦੇ ਆ ਤੇ ਮਿੱਟੀ ਨੋਰਮਲ ਵੀ ਚੱਲ ਸਕਦੀ ਫਿਰ ਕਬੂਤਰਾਂ ਨੂੰ, ਠੀਕ ਆ। ਤੇ ਉਹਦੇ ਵਿੱਚ ਤੁਸੀਂ ਕਣਕ ਦਾ ਆਟਾ ਮਿਕਸ ਕਰ ਲੈਣਾ, ਕਿਉਂਕਿ ਜਿਹੜਾ ਕਣਕ ਦਾ ਆਟਾ ਆ ਉਹ ਰੋਟੀ ਨੂੰ ਬੰਨ੍ਹ ਦਊਗਾ, ਠੀਕ ਆ। ਰੋਟੀ ਖਿੱਲਰਦੀ ਘੱਟ ਆ ਕਣਕ ਦੇ ਆਟੇ ਨਾਲ। ਫਿਰ ਉਹ ਵਾਲੀ ਰੋਟੀ ਬਣਾ ਕੇ ਤੁਸੀਂ ਕਬੂਤਰਾਂ ਨੂੰ ਪਾ ਸਕਦੇ ਆ, ਦੇਸੀ ਘਿਓ ਦੇ ਨਾਲ ਭੋਰੇ ਪਾ ਸਕਦੇ ਆ ਚੋਪੜ ਕੇ ਉਹਨੂੰ ਵਧੀਆ ਤਰੀਕੇ ਨਾਲ ਚੂਰੀ ਬਣਾ ਕੇ, ਠੀਕ ਆ ਜੀ। ਇਹ ਵੀ ਦਾਣਾ ਤੁਹਾਡਾ ਹੋ ਗਿਆ ਤੇ ਬਾਕੀ ਸਰ੍ਹੋਂ ਵੀ ਦਾਣਾ ਬਰੀਕ ਆ ਤੁਹਾਡਾ ਤੇ ਜਿਹੜਾ ਆਪਣਾ ਤਾਰਾ ਮੀਰਾ ਉਹ ਵੀ ਬਰੀਕ ਆ ਦਾਣਾ, ਉਹ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਡਿਵਾਈਡ ਕਰ ਲੈਣਾ ਆ। ਤੇ ਬਾਕੀ ਪਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੱਤਾ ਕਿ ਖੁਸ਼ਕ ਮੌਸਮ, ਜਦੋਂ ਮੌਸਮ ਸਿੱਲ੍ਹਾ ਹੋ ਗਿਆ, ਉਦੋਂ ਦਾਣਾ ਤੁਸੀਂ ਖੁਸ਼ਕ ਪਾਉਣਾ ਆ, ਠੀਕ ਆ। ਤੇ ਜਦੋਂ ਮੌਸਮ ਖੁਸ਼ਕ ਹੋ ਗਿਆ, ਉਦੋਂ ਤੁਸੀਂ ਦਾਣਾ ਤਰ ਕਰ ਦੇਣਾ ਆ, ਸਰ੍ਹੋਂ ਵਗੈਰਾ ਸ਼ੁਰੂ ਕਰ ਦੇਣੀ ਉਹ ਟਾਈਮ ਦੇ ਵਿੱਚ। ਕੁਛ ਭਰਾ ਸਰ੍ਹੋਂ ਨਾਲ ਹੀ ਬੱਚੇ ਪਲਵਾਉਂਦੇ ਆ, ਪਰ ਉਹ ਬਿਮਾਰੀ ਵਿੱਚ ਬਹੁਤ ਛੇਤੀ ਆਉਂਦੇ ਆ, ਉਹ ਗੁੱਦੜ ਜਿਹੇ ਬਣ ਜਾਂਦੇ ਆ ਬੱਚੇ, ਠੀਕ ਆ, ਉਹਦਾ ਭਾਰ ਵੱਧ ਜਾਂਦਾ ਆ ਤੇ ਉਹ ਬਿਲਕੁਲ ਵੀ ਫਾਇਦਾ ਹੈ ਨਹੀਂ ਉਹੋ ਜਿਹੇ ਬੱਚਿਆਂ ਦਾ। ਬੱਚੇ ਮਸਲਾਂ ਵਾਲੇ ਹੋਣੇ ਚਾਹੀਦੇ ਆ, ਜਿਹੜੇ ਕਿ ਮਸਲ ਬਣਦੇ ਬਾਜਰੇ ਨਾਲ, ਨਾ ਤੇ ਉਹਦੇ ਨਾਲ ਤੁਹਾਡੇ ਬੱਚਿਆਂ ਦੇ ਫੋੜੇ ਫਿੰਸੀਆਂ ਹੋਣਗੇ ਮੱਛਰ ਲੜੇ ਤੋਂ, ਠੀਕ ਆ, ਨਾ ਹੀ ਅੱਖਾਂ ਖਰਾਬ ਹੋਣਗੀਆਂ, ਨਾ ਹੀ ਜ਼ੁਕਾਮ ਹੋਊਗਾ, ਠੀਕ ਆ। ਤੇ ਜਿਹੜੇ ਸਰ੍ਹੋਂ ਨਾਲ ਬੱਚੇ ਪਲੇ ਹੋਣਗੇ, ਉਹਦੇ ਜਿੱਥੇ ਮੱਛਰ ਲੜ ਗਿਆ, ਉੱਥੇ ਹੀ ਉਹਨਾਂ ਦਾ ਫਲੂਆ ਨਿਕਲ ਆਉਣਾ, ਉੱਥੇ ਹੀ ਫੋੜਾ ਬਣ ਜਾਣਾ ਆ, ਠੀਕ ਆ ਭਰਾਵੋ।
تے ایہہ چیز دا میرے ویر بھرا ضرور خیال رکھیو۔ ایداں کر کے تسیں دانا پاؤنا کبوتراں نوں، ڈیوائیڈ کر لینا آ دانے نوں تے کوئنٹلاں دے حساب نال دیکھنا آپاں نے، ٹھیک اے جی، کنا کنا دانا نکلدا آ اوس حساب دے نال۔ تے باقی وچ وچ جے تہانوں لگے کتے کوئی دن ایہو جیہا ہووے کہ جاں تہانوں کبوتراں وچ من لو جدوں ویکنیس دسن لگی آ کہ کبوتر تہاڈے باجرے نال سکنے شروع ہو گئے آ، اودوں وی تسیں تر گرم تر دانا جیہڑا اوہ پاؤنا تھوڑا بہتا شروع کر سکدے آ، ٹھیک آ۔ تے جیہڑے بھراواں دیاں کبوتریاں آنڈے نہیں دیندیاں، ٹھیک آ، بہت بھرا دسدے پئے سیگے، تے اوہ موٹھ پاؤن کبوتریاں نوں، تے میں کہیا اوہناں نے بچے وی نہیں گے پلن دینے، تے چھوٹے چھوٹے بچے ہون گے، نال ای آنڈے رکھ دینے اوہناں نے فیر دوبارہ، ٹھیک آ۔ اس طریقے نال آنڈے دین گیاں کبوتریاں۔ تے ثابت مسر، ٹھیک آ بھراوو۔ تے جیہڑے موٹھ ہو گئے، اوہ وی تسیں ایسے طرح ای ڈیوائیڈ کر لینے آ، ٹھیک آ۔ تے ایہہ چیزاں دا میرے ویر بھرا خیال رکھیو۔ تے بس ایسے طریقے نال ای دانا ڈیوائیڈ کرنا، ایسے طریقے نال ای تسیں کبوتراں نوں پا سکدے آ، ٹھیک آ جی۔ تے میں کوشش کیتی آ، کیونکہ ویڈیو بہت زیادہ لمبی بن جانی آ، میں کوشش کیتی آ جلدی تھوڑا نبیڑن دی کہ سارے بھراواں نوں سمجھ آ جاوے شارٹ دے وچ، ٹھیک آ جی۔ تے کوشش کریو، ایسے طرح روٹی پاوو کبوتراں نوں، ایسے طرح دانا پاوو، چھیتی تہاڈے کبوتر کدی وی بیماری وچ نہیں جان گے تے نہ ای تہاڈا کبوتراں دا کوئی نقصان ہوؤگا، ٹھیک آ جی۔ باقی اگلی ویڈیو وچ آپاں ہور اہم جانکاری اک دواں گے۔ میرے ویر بھرا چینل نوں سبسکرائب کر لیو کہ جیہڑی اگلی جانکاری دواں گے اوہ وی بہت ای زیادہ کم دی ہوؤگی، ٹھیک اے۔ اوہ لکھاں روپئیاں دی ہوؤگی، کیونکہ تسیں کسے دا جے تھاں خریدنا نال والا کھڈے دے، تے اوہ تہانوں لکھاں روپے خرچنے پین گے جاں فیر کسے نے دینا ای نہیں گا۔ تے آپاں اوتھے ای اوہ والا سسٹم بناؤنا آ، اوہ کیہڑے طریقے نال بناؤنا آ کہ آپاں روشندان وی کڈھنے آ، کیہڑے طریقے نال کڈھ سکدے آ، تے گیلری وی نہیں چھڈنی آپاں نے کھڈیاں دی، تے اوہدے تے آپاں گل بات کراں گے اگلی ویڈیو دے وچ، ٹھیک آ۔ تے گھٹ خرچے چ ای ہو جاؤگا تھاں لین نالوں، مل لین نالوں۔ تے میرے ویر بھرا بنے رہیو ویڈیو دے نال تے اپنے نال وی بنے رہیو تے ویڈیو نوں شیئر کر دیو تاں کہ ایہہ والی جانکاری سارے بھراواں تک پہنچ سکے تے ساریاں نوں فائدہ ہو سکے، ٹھیک آ جی۔ تے آہ کر لو میرے ویر بھرا اک واری شوق فیر۔ ایہناں دے جیہڑے ماں باپ آ، اوہ کھٹیاں اکھاں دے، تے آپاں دوویں بھرا نکلے آ سکے چٹیاں دے۔ تے پرلی سائیڈ میں تہانوں دس دتا، اک کھٹیاں دا تے اک چٹیاں دا، تے اک بچہ ہور کالا چینا پلدا پیا آ کسے تھلے، ایہناں دا ای بھرا، اوہ وی میں تہانوں شوق کروا دنا۔ تے نالے جیہڑیاں کبوتریاں نے آنڈے لاہ تے بچیاں دے نال ای، اوہ وی تہانوں میں دکھا دنا۔ لو بھراوو، آہ مادی بیٹھی آنڈیاں تے، تے اوہ پرے بچہ پالیا ایہناں نے، ٹھیک اے۔ ایہہ بچے کال پوچھے نکلے آ جی دوویں بھرا۔ اک ہور سائیڈ آ، میں دکھا دنا تہانوں۔ ایہہ کالی پوچھ دے نکلے آ جی دوویں۔
ਤੇ ਹਲਕੀਆਂ ਹਲਕੀਆਂ ਕੰਨੀਆਂ ਆ ਕਾਲੀਆਂ, ਇਹ ਮੈਨੂੰ ਲੱਗਦਾ ਚਿੱਟੀਆਂ ਹੋ ਜਾਣਗੀਆਂ। ਤੇ ਬਾਕੀ ਤਕਰੀਬਨ ਸਫੇਦ ਹੀ ਆ, ਜਾਂ ਗਿੱਚੀ ਤੋਂ ਆ ਥੋੜ੍ਹਾ ਜਿਹਾ ਲਾਲ, ਜਾਂ ਇਹ ਵੀ ਸਫੇਦ ਹੋ ਜਾਊਗਾ ਬਾਅਦ ਵਿੱਚ। ਤੇ ਆਹ ਆ ਪੂਛ ਕਾਲੀ ਆ ਜੀ ਬਿਲਕੁਲ। ਤੇ ਦੂਸਰਾ ਭਰਾ ਵੀ ਇਹਦਾ ਕਾਪੀ ਆ, ਉਹ ਦੂਸਰੀ ਸਾਈਡ ਆ। ਤੇ ਮੈਂ ਤੁਹਾਨੂੰ ਦਿਖਾ ਦਿੰਨਾ ਕਿ ਜਿਹੜੇ ਬੱਚੇ ਪਾਲ ਕੇ ਆਂਡੇ ਦਿੱਤੇ ਕਬੂਤਰੀਆਂ ਨੇ। ਆਹ ਦੇਖੋ, ਆਹ ਵੀ ਬੱਚੇ ਹਾਲੇ ਤੱਕ ਛੋਟੇ ਹੀ ਨੇ ਤੇ ਆਹ ਆਂਡਾ ਦੇ ਦਿੱਤਾ ਕਬੂਤਰੀ ਨੇ। ਇੱਧਰ ਵੀ ਆਹ ਵੀ ਕਬੂਤਰੀ ਨੇ ਆਂਡੇ ਦੇ ਦਿੱਤੇ ਆ। ਤੇ ਉਹ ਬੱਚਾ ਬੈਠਾ ਕਾਲਾ ਚੀਨਾ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਸੀ, 1 ਮਿੰਟ ਰੁਕਿਓ। ਲਓ ਜੀ, ਕਰੋ ਸ਼ੌਂਕ। ਆਹ ਉਹੀ ਕਾਲਾ ਚੀਨਾ ਬੱਚਾ, ਉਹਨਾਂ ਦਾ ਭਰਾ। ਤੇ ਜਿਹਦੇ ਵਿੱਚ ਚਿੱਟਾ ਬੱਚਾ ਨਿਕਲਣਾ ਸੀ, ਉਹ ਵਾਲਾ ਆਂਡਾ ਖਰਾਬ ਹੋ ਗਿਆ ਸੀ ਭਰਾਵੋ। ਠੀਕ ਆ, ਤੇ ਦੱਸਿਓ ਕਿਵੇਂ ਲੱਗੀ ਵੀਡੀਓ। ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।